ਲੱਖਾ ਕਹਿੰਦੇ ਗੁੰਡਾਗਰਦੀ ਕਰਦਾ ਹੈ, ਪੱਤਰਕਾਰਾਂ ਨੂੰ ਧਮਕੀਆਂ ਦਿੰਦਾ ਹੈ। ਲੱਖਾ ਕਹਿੰਦੇ ਉਹ ਪਹਿਲਾਂ ਲੱਖਾ, ਫਿਰ ਉਹੀ ਲੱਖਾ ਆ ਗਿਆ ਜਿਹੜਾ ਗੈਂਗਸਟਰ ਸੀ ਲੱਖਾ।
ਇਹ ਤਾਂ ਉਹ ਗੱਲ ਹੋਈ ਖੜੀ ਹੈ। ਇੱਥੇ ਤੁਸੀਂ ਲੈ ਕੇ ਢਾਈ ਸੌ ਦਾ ਭੂਕਣਾ, ਜਿਹਦੇ ਮਰਜ਼ੀ ਖਿਲਾਫ ਏਜੰਡਾ ਚਲਾ ਦਿਓ। ਚੇਲਾ ਜਿਹੜੀ ਧਿਰ ਕਹਿੰਦੀ ਸੀ ਕਿ ਦਿੱਲੀ ਦੇ ਵਿੱਚ ਕਿ ਲਾਲ ਕਿਲੇ ਜਾਣ ਵਾਲੇ ਸਰਦਾਰ ਨੇ ਗਦਾਰ ਨੇ, deep sidhu ਗਦਾਰ ਆ, lakha sidhana ਗਦਾਰ ਆ, deep sidhu ਗਦਾਰ ਹੈ, ਮੈਂ ਇਸ ਗੱਲ ਨੂੰ ਸਾਬਤ ਕਰ ਦਊਂਗਾ। ਇਹ ਗੱਲ ਕਿਹਨੇ ਕਹੀ ਸੀ?
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਹਲਕਾ ਖਡੂਰ ਸਾਹਿਬ ਤੋਂ ਭਾਈ amritpal singh ਦੀ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਹੋਈ ਸੀ ਤੇ ਭਾਈ amritpal singh ਨੂੰ ਹਲੇ ਤੱਕ ਵੀ ਦੋਸਤੋ ਸੰਸਦ ਦੇ ਵਿੱਚ ਸਹੁੰ ਨਹੀਂ ਚੁਕਾਈ ਗਈ। ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਭਾਈ amritpal singh ਆਪਣੇ ਸਾਥੀਆਂ ਨਾਲ ਅਸਾਮ ਦੀ dibrugarh jail ਦੇ ਵਿੱਚ ਐਨ ਐਸ ਏ ਦੇ ਅਧੀਨ ਬੰਦ ਨੇ। ਇੱਕ ਸਾਲ ਦੀ ਹੋਰ ਦੋਸਤੋ ਭਾਈ amritpal singh ਅਤੇ ਉਹਨਾਂ ਦੇ ਸਾਥੀਆਂ ਉੱਪਰ ਐਨ ਐਸ ਏ ਦੇ ਵਿੱਚ ਵਾਧਾ ਕੀਤਾ ਗਿਆ ਹੈ। ਇਸੇ ਮਾਮਲੇ ਨੂੰ ਲੈ ਕੇ ਦੋਸਤੋ ਲੱਖੇ ਸਿਧਾਣੇ ਨੇ interview ਰਾਹੀਂ ਆਪਣੇ ਵਿਚਾਰ ਰੱਖੇ ਨੇ। ਨਾਲ ਹੀ ਦੋਸਤੋ ਪਿਛਲੇ ਦਿਨੀ ਜਿਵੇਂ ਆਪਾਂ ਜਾਣਦੇ ਹਾਂ ਕਿ ਲੱਖੇ ਸਿਧਾਣੇ ਦਾ ਕੁਝ ਮੀਡੀਆ ਵਾਲੇ ਪੱਤਰਕਾਰ ਵੀਰਾਂ ਨਾਲ ਰੌਲਾ ਪੈ ਗਿਆ ਸੀ, ਉਸ ਬਾਰੇ ਵੀ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਬਈ ਕਿਵੇਂ ਦੇਖਦੇ ਹੋ ਇਸ ਨੂੰ ਵੀ ਜਿਵੇਂ ਇੱਕ ਜਿਹੜਾ ਬੰਦਾ ਹਾਰ ਜਾਂਦਾ ਉਹ ਮੰਤਰੀ ਬਣ ਜਾਂਦਾ, ਜਿਹੜਾ ਜਿੱਤਿਆ ਐਮਪੀ ਆ ਉਹਦੇ ਤੇ ਸਹੁੰ ਚੱਕਣ ਦੀ ਵੀ ਨਹੀਂ ਚੁਕਾ ਰਹੇ।
ਤਕੜੇ ਦਾ ਸੱਤੀ ਵੀਹ ਸੌ ਹੈ, ਜਿਹਦੇ ਹਕੂਮਤ ਹੁੰਦੀ, ਜਿਹਦਾ ਰਾਜ ਹੁੰਦਾ, ਉਹ ਫਿਰ ਇੱਥੇ ਦੂਜਿਆਂ ਨਾਲ ਧੱਕਾ ਹੀ ਕਰਦਾ। ਇੱਥੇ ਕੋਈ ਨਵੀਂ ਗੱਲ ਨਹੀਂ, ਸਿੱਖਾਂ ਨਾਲ ਤਾਂ ਸੰਤਾਲੀ ਤੋਂ ਲੈ ਕੇ ਲਗਾਤਾਰ ਇਹੀ ਕੁਛ ਹੋਇਆ। ਪਹਿਲਾਂ ਵਾਲੇ ਦੇਖ ਲਓ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਤੋਂ ਬੰਦ ਬੈਠੇ ਆ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਹੁਣ ਐਡਾ ਵੱਡਾ ਫਤਵਾ ਦੋ ਲੱਖ ਦੇ ਕਰੀਬ ਵੋਟ 'ਤੇ ਜਿੱਤਦਾ ਭਾਈ amritpal singh, ਉਹ ਅੱਜ ਵੀ ਅੰਦਰ ਹੈ, ਉਹ 'ਤੇ ਐਨ ਐਸ ਏ ਵਧਾ ਦਿੱਤੀ ਜਾਂਦੀ ਹੈ, ਉਹਨੂੰ ਸਹੁੰ ਨਹੀਂ ਚੁਕਾਈ ਜਾਂਦੀ ਹਾਲੇ ਤੱਕ। ਚੁਕਾਉਣਗੇ ਨਹੀਂ ਚੁਕਾਉਣਗੇ, ਉਹਦੀ ਲੋਕ ਸਭਾ ਮੈਂਬਰੀ ਖਾਰਜ ਕਰਦੇ ਆ, ਬਹਾਲ ਕਰਦੇ ਆ, ਕੋਈ ਪਤਾ ਨਹੀਂ। ਇਹ ਦੁਹਾਈ ਦਿੰਦੇ ਆ ਸੰਵਿਧਾਨ ਦੀ, ਕਾਨੂੰਨ ਦੀ। ਕਿੱਥੇ ਆ ਕਾਨੂੰਨ, ਕਿੱਥੇ ਆ ਸੰਵਿਧਾਨ? ਹੁਣ ਇੱਥੇ ਸੰਵਿਧਾਨ, ਇੱਥੇ ਕਾਨੂੰਨ, ਇਹ ਤਕੜੇ ਲੋਕ ਆਪਦੇ ਮੁਤਾਬਕ ਵਰਤਦੇ ਆ। ਉਧਰੋਂ ਹਰਦਾ, ਹਰੇ ਹੋਏ ਨੂੰ, ਲੋਕਾਂ ਨੇ ਨਕਾਰੇ ਹੋਏ ਨੂੰ ਉਹ ਮੰਤਰੀ ਬਣਾ ਦਿੰਦੇ ਆ। ਇੱਧਰ ਜਿੱਤਦਾ, ਜਿੱਤੇ ਹੋਏ ਨੂੰ ਬਾਹਰ ਨਹੀਂ ਕੱਢਿਆ ਜਾਂਦਾ, ਇਹਨੂੰ ਤੇ ਐਨ ਐਸ ਏ ਹੋਰ ਵਧਾ ਦਿੱਤੀ ਜਾਂਦੀ ਹੈ। ਜਿੱਥੇ ਸੈਂਟਰ ਦਾ ਦੀਆਂ ਏਜੰਸੀਆਂ, ਜਿੱਥੇ ਸੈਂਟਰ ਦੀ ਦਾ ਗ੍ਰਹਿ ਮੰਤਰਾਲਾ, ਸੈਂਟਰ ਦੀ ਸਰਕਾਰ ਇਹ ਸਾਰਾ ਧੱਕਾ ਸਿੱਖਾਂ ਨਾਲ ਕਰ ਰਹੇ ਆ ਲਗਾਤਾਰ, ਉੱਥੇ bhagwant maan ਹੀ ਬੱਚੜ ਬਣਿਆ ਹੋਇਆ। ਇਹ ਵੀ ਨਾ ਹੁਣ ਐਨ ਐਸ ਏ ਵਧਾਈ ਗਈ ਹੈ। ਐਨ ਐਸ ਏ ਵਧਾਉਣ ਦਾ ਕਾਰਨ ਤਾਂ ਇਹ ਹੈ ਤਾਂ ਨਹੀਂ ਇਕੱਲੇ ਸੈਂਟਰ ਨੇ ਵਧਾਤੀ, ਇੱਥੋਂ ਭੇਜ ਦਾ ਲਿਖ ਕੇ ਹੀ ਸਰਕਾਰ, ਪੰਜਾਬ ਸਰਕਾਰ ਭੇਜਦੀ ਆ, ਉਹ ਮਨਜ਼ੂਰੀ ਗਾਹਾਂ ਉਹਦੇ ਦਿੰਦੇ ਨੇ, ਹੈ ਰਲੇ ਹੀ ਨੇ। ਕੋਈ ਬੰਦਾ ਇਹ 'ਚ ਇਹ ਨਹੀਂ ਕਹਿ ਸਕਦਾ ਵੀ ਇਕੱਲਾ ਸੈਂਟਰ ਆ ਜਾਂ ਇਕੱਲਾ ਭਗਵੰਤ ਆ, ਦੋਨੇ ਰਲ ਮਿਲ ਕੇ ਹੀ ਇਹ ਜਿਹੜੀ ਐਨ ਐਸ ਏ ਵਧਾਈ ਗਈ ਆ। ਸੋ ਇਹ ਲੋਕ ਫਤਵੇ, ਡਿਕਟੇਟਰ ਹੋ ਗਿਆ ਨਾ ਭਗਵੰਤ ਨੂੰ, ਜਿਹੜਾ ਨਸ਼ਾ ਇੰਨਾ ਚੜ੍ਹ ਗਿਆ, ਮਤਲਬ ਕਿ ਹੰਕਾਰ ਇੰਨਾ ਹੋ ਗਿਆ ਸੱਤਾ ਦਾ, ਪਾਵਰ ਦਾ, ਉਹਨੂੰ ਕੋਈ ਪਰਵਾਹ ਨਹੀਂ। ਵੈਸੇ ਲੋਕਾਂ ਨੇ ਸ਼ੀਸ਼ਾ ਦਿਖਾਤਾ, ਤਿੰਨ ਤੇ ਲਿਆ ਠੋਕੇ, ਜ਼ਮਾਨਤਾਂ ਜ਼ਬਤ ਕਰਾਤੀਆਂ ਬਾਕੀ ਥਾਂ ਜਿਹੜੇ ਕਹਿੰਦੇ ਤੇਰਾਂ ਆਉਣਗੀਆਂ, ਤੇਰਾਂ ਜ਼ੀਰੋ ਕਰਾਂਗੇ। ਸੋ ਹੋਰ ਦਿਖਾ ਦੇਣਗੇ, ਢਾਈ ਸਾਲ ਰਹਿ ਗਏ। ਪਰ ਅੱਜ ਵੀ ਤੁਸੀਂ ਦੇਖੋ ਵੀ ਅੱਜ ਵੀ ਭਗਵੰਤ ਕੋਲੇ ਉਹੀ ਚੁਟਕਲੇ, ਉਹੀ ਕਹਾਣੀਆਂ, ਮਜੀਠੀਏ ਨੂੰ, ਸੁਖਬੀਰ ਨੂੰ, ਕੈਪਟਨ ਨੂੰ, ਖਹਿਰੇ ਨੂੰ, ਪੰਜਾਬੀ ਨਹੀਂ ਆਉਂਦੀ, ਚੰਡੀਗੜ੍ਹ ਨਹੀਂ ਲਿਖਣਾ ਆਉਂਦਾ, ਆਪ ਚੰਡੀਗੜ੍ਹ ਕਿਵੇਂ ਲਿਖਦਾ, ਡੱਡੇ ਨੂੰ ਸਿਹਾਰੀ ਪਾਈ ਜਾਂਦਾ, ਜਾਣੇ ਪਤਾ ਹੀ ਨਹੀਂ ਕੀ ਕੁਛ ਕਰੀ ਜਾਂਦਾ। ਇਹ ਗੱਲ ਇਹ ਗੱਲ ਬਹੁਤ ਵੱਡੀ ਆ। ਉਹ ਮਜ਼ਾਕ 'ਚ ਕਰ ਰਿਹਾ, ਮਖੌਲ ਉਡਾ ਰਿਹਾ, ਮੈਨੂੰ ਪੰਜਾਬੀ ਨਹੀਂ ਆਉਂਦੀ, ਪਰ ਤੂੰ ਪੰਜਾਬ ਦਾ ਮੁੱਖ ਮੰਤਰੀ ਹੈ। ਪੀਜੀਆਈ ਦੇ ਵਿੱਚ ਪੀਜੀਆਈ ਦਾ ਡਾਇਰੈਕਟਰ ਸ਼ਰੇਆਮ ਐਲਾਨ ਕਰ ਦਿੰਦਾ ਕਿ ਅਸੀਂ ਇੱਥੇ ਲਿਖ ਕੇ ਲਾ ਦਿੰਦਾ, ਉੱਥੇ ਬੋਰਡ ਲਾ ਦਿੰਦਾ ਬਾਹਰ ਪੀਜੀਆਈ ਦੇ, ਇੱਕ ਲਿਖਤੀ ਫਰਮਾਨ ਜਾਰੀ ਕਰ ਦਿੰਦਾ ਕਿ ਜਿਹੜਾ ਬੰਦਾ ਇੱਥੇ ਆਉਂਦਾ, ਪੀਜੀਆਈ 'ਚ ਕੋਈ ਮਰੀਜ਼ ਆਉਂਦਾ, ਉਹ ਸਟਾਫ ਦੇ ਨਾਲ, ਨਰਸਾਂ ਦੇ ਨਾਲ, ਡਾਕਟਰਾਂ ਦੇ ਨਾਲ ਜਾਂ ਡਾਕਟਰ ਆਪਸ ਮੇਂ ਜਾਂ ਉੱਥੇ ਸਟਾਫ ਆਪਸ ਮੇਂ ਹਿੰਦੀ 'ਚ ਗੱਲ ਕਰੋ, ਸਾਨੂੰ ਖੁਸ਼ੀ ਹੋਊਗੀ। ਇੰਨੀ ਗੱਲ ਕਿਤੇ ਜੇ ਦੱਖਣ 'ਚ ਕਹੀ ਹੁੰਦੀ ਨਾ ਕਿਸੇ ਬੰਦੇ ਡਾਇਰੈਕਟਰ ਨੇ, ਤਾਂ ਅਗਲੇ ਨੇ ਕੁੱਟ-ਕੁੱਟ ਕੇ ਚਿੱਬ ਕੱਢ ਦੇਣੇ ਸੀ ਤੇ ਬਾਣੀ ਪਾ ਦੇਣਾ ਸੀ, ਦਬਾਉਣਾ ਦਿੱਲੀ ਵੱਲ ਨੂੰ ਦੱਖਣ ਤੋਂ। ਇਹ ਇਹ ਸਾਡੇ ਵਾਲੇ ਚੁੱਪ ਨੇ ਯਾਰ, ਹੈਰਾਨੀ ਦੀ ਗੱਲ ਆ। ਨਾ ਉੱਥੇ ਮੁੱਖ ਮੰਤਰੀ, ਨਾ ਸਰਕਾਰ, ਨਾ ਕੋਈ ਵਿਰੋਧੀ ਧਿਰ, ਨਾ ਕੋਈ ਜਿਹੜੀਆਂ ਪੰਜਾਬੀ ਦੀਆਂ ਲੰਬਰਦਾਰ ਬਣਨੀਆਂ ਬਣਦੀਆਂ ਧਿਰਾਂ ਨੇ ਵੀ ਅਸੀਂ ਪੰਜਾਬੀ ਲੰਬਰਦਾਰ, ਅਸੀਂ ਪੰਜਾਬੀ ਖਾਤਰ ਲੜ ਰਹੇ ਹਾਂ। ਲਗਾਤਾਰ ਸਕੂਲਾਂ 'ਚ ਘਾਣ, ਦਫ਼ਤਰਾਂ 'ਚ ਘਾਣ, ਹੋਰ ਥਾਵਾਂ ਥਾਵਾਂ 'ਤੇ ਘਾਣ। ਹੁਣ ਪੀਜੀਆਈ 'ਚ ਵੱਡਾ ਇਹ ਇੱਕ ਹਮਲਾ ਪੰਜਾਬੀ ਬੋਲੀ 'ਤੇ ਹੋਇਆ, ਉੱਥੇ ਸਾਰੇ ਚੁੱਪ ਨੇ ਤੇ ਉੱਥੇ ਚੁਟਕਲੇ ਸੁਣਾ ਕੇ ਲੋਕਾਂ ਨੂੰ ਖੁਸ਼ ਕਰੀ ਜਾਂਦਾ। ਪਤਾ ਵੀ ਥੱਲੇ ਕਿਹੜਾ ਕਿਸੇ ਨੇ ਬੋਲਣਾ। ਠੀਕ ਆ, ਤਾੜੀਆਂ ਮਾਰ ਕੇ ਐ ਸਿਰ ਹਿਲਾ ਕੇ ਕਮਲੇ ਦੇ ਸਿਰਾਂ ਨੂੰ ਉੱਠਣ ਵਾਲੇ ਲੋਕ ਐ, ਜੋ ਮਰਜ਼ੀ ਸਿੱਟੀ ਚਲੋ, ਲਪੇਟ ਲਪੇਟ ਕੇ ਸਿੱਟੀ ਜਾਂਦਾ। ਮੈਂ ਜਲੰਧਰ ਘਰ ਲੈ ਲਿਆ, ਮੈਂ ਇੱਥੇ ਆ ਕੇ ਟਿਕ। ਤੂੰ ਮੁੱਖ ਮੰਤਰੀ, ਸਾਰਾ ਪੰਜਾਬ ਤੇਰਾ ਘਰ ਆ ਯਾਰ। ਜੇ ਤੂੰ ਕੰਮ ਹੀ ਇਹੋ ਜਿਹੇ ਕੀਤੇ ਹੁਣ ਤੈਨੂੰ ਲੋੜ ਹੀ ਨਹੀਂ ਪੈਣੀ ਜਲੰਧਰ ਜਾ ਕੇ ਘਰ ਲੈਣ ਦੀ, ਤੈਨੂੰ ਲੋਕ ਆਪ ਹੀ ਫਤਵਾ ਦੇ ਕੇ ਤੋਰ ਦੇਣ। ਤੂੰ ਦੇਖੇਂਗਾ ਹੁਣ ਜਿਮਨੀ ਚੋਣਾਂ ਆਉਂਦੀਆਂ ਨੇ, ਉਹੀ ਪਿੱਟ ਸਿਆਪਾ ਫਿਰ ਸ਼ੁਰੂ ਹੋ ਜਾਣਾ ਲੋਕ ਸਭਾ ਵਾਲਾ, ਉਹ ਕਹੂ ਉਹ ਮਾੜਾ, ਉਹ ਕਹੂ ਉਹ ਮਾੜਾ, ਉਹ ਕਹੂ ਆਹ, ਉਹ ਨਿੰਦਣਾ, ਉਹੀ ਇੱਕ ਦੂਜੀ ਸਿਆਸੀ ਇਲਜ਼ਾਮਬਾਜ਼ੀ, ਉਹੀ ਕੰਮ ਚੱਲੀ ਜਾਂਦੇ ਨੇ। ਪੰਜਾਬ ਦੇ ਮੁੱਦੇ ਪਹਿਲਾਂ ਵੀ ਖਤਮ ਗਾਇਬ ਸੀਗੇ, ਪੰਜਾਬ ਦੇ ਮੁੱਦੇ ਅੱਜ ਵੀ ਗਾਇਬ ਨੇ।
ਯੂ ਟਰਨ ਕਿਉਂ ਮਾਰ ਲੈਂਦੇ ਆ? ਜਿਵੇਂ ਘਰ ਘਰ ਆਟਾ ਕਹਿੰਦੇ ਸੀ, ਹੁਣ ਫਿਰ ਕਹਿੰਦੇ ਕਣਕ ਦੇਵਾਂਗੇ। ਬੜਾ ਪ੍ਰਚਾਰਿਆ ਸੀਗਾ ਆਟੇ ਨੂੰ ਜਿਹੜਾ ਸੀਗਾ ਘਰ ਘਰ ਦੇ।
ਅਸਲ ਗੱਲਾਂ ਨਾਲ ਚਲਾਉਣਾ ਚਾਹੁੰਦਾ, ਅਸਲ ਇਹ ਗੱਲਾਂ ਦਾ ਗਾਲੜੀ ਹੈ, ਡਰਾਮੇਬਾਜ਼ ਸੀਗਾ, ਕਲਾਕਾਰ ਸੀਗਾ। ਇਹਨੂੰ ਐਂ ਲੱਗਦਾ ਵੀ ਜਿਵੇਂ ਮੈਂ ਕਲਾਕਾਰੀ ਕਰਕੇ ਸਟੇਜ ਸਾਂਭ ਲਈ ਸੀ, ਆਈਂ ਮੈਂ ਸਟੇਟ ਸਾਂਭ ਲੂੰਗਾ। ਸਟੇਟ ਤੇ ਸਟੇਜ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਸਟੇਟ ਤਾਂ ਤੁਸੀਂ ਦੋ ਮਿੰਟ ਲੋਕਾਂ ਨੂੰ ਹਸਾਉਣਾ, ਕਿਸੇ ਨੂੰ ਭਾਵੁਕ ਕਰਨਾ, ਕਿਸੇ ਨੂੰ ਰਵਾਉਣਾ, ਉਹ ਤੁਸੀਂ ਦੋ ਘੰਟਿਆਂ 'ਚ ਕਰਕੇ ਆਪਣੀ ਆਰਟ, ਆਪਣੀ ਕਲਾ ਦੇ ਨਾਲ ਆ ਜਾਣਾ ਹੁੰਦਾ। ਪਰ ਸਟੇਜ ਸਾਂਭਣਾ ਖਾਲਾ ਜੀ ਦਾ ਵਾੜਾ ਨਹੀਂ। ਇਹ ਬਹੁਤ ਵੱਡਾ ਜਿਗਰਾ, ਦੂਰਅੰਦੇਸ਼ੀ ਸਮਝ, ਸਿਆਣਪ, ਸਾਰੀਆਂ ਗੱਲਾਂ ਦੀ ਸਾਰਿਆਂ ਨੂੰ ਨਾਲ ਲੈ ਕੇ ਕਿਵੇਂ ਚੱਲਣਾ ਹਰ ਵਰਗ ਨੂੰ, ਇਹ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਪਰ ਇਹਨੂੰ ਲੱਗਦਾ ਕਿ ਨਹੀਂ, ਐਂ ਚੁਟਕਲੇ ਕਹਾਣੀਆਂ ਨਾਲ ਲੋਕਾਂ ਦੀਆਂ ਤਾੜੀਆਂ ਮਰਵਾ ਕੇ ਜਿੱਤ ਜੂ। ਲੋਕ ਦਿਖਾ ਦੇਣਗੇ, ਕੋਈ ਗੱਲ ਨਹੀਂ, ਤੇਰੀਆਂ ਤਾੜੀਆਂ ਦਾ ਤੈਨੂੰ ਪਤਾ ਲੱਗ ਜੂਗਾ।
ਲੱਖਾ ਕਹਿੰਦੇ ਗੁੰਡਾਗਰਦੀ ਕਰਦਾ ਹੈ, ਪੱਤਰਕਾਰਾਂ ਨੂੰ ਧਮਕੀਆਂ ਦਿੰਦਾ ਹੈ। ਲੱਖਾ ਕਹਿੰਦੇ ਉਹ ਪਹਿਲਾਂ ਲੱਖਾ, ਫਿਰ ਉਹੀ ਲੱਖਾ ਆ ਗਿਆ ਜਿਹੜਾ ਗੈਂਗਸਟਰ ਸੀ ਲੱਖਾ।
ਇਹ ਤਾਂ ਉਹ ਗੱਲ ਹੋਈ ਖੜੀ ਹੈ। ਇੱਥੇ ਤੁਸੀਂ ਲੈ ਕੇ ਢਾਈ ਸੌ ਦਾ ਭੂਕਣਾ, ਜਿਹਦੇ ਮਰਜ਼ੀ ਖਿਲਾਫ ਏਜੰਡਾ ਚਲਾ ਦਿਓ, ਜਿਹਦੇ ਮਰਜ਼ੀ ਖਿਲਾਫ ਸਾਜ਼ਿਸ਼ਾਂ ਘੜੀ ਜਾਓ, ਜਿਹਦੀ ਮਰਜ਼ੀ ਕਿਰਦਾਰ ਕੁਸ਼ੀ ਕਰੀ ਜਾਓ, ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ, ਸਾਰਾ ਕੁਛ ਮਾਫ ਹੈ, ਵੀ ਕੋਈ ਗੱਲ ਨਹੀਂ, ਜੋ ਮਰਜ਼ੀ ਚੱਕੀ ਜਾਓ। ਜੇ ਕੋਈ ਦੂਜਾ ਬੰਦਾ ਮਾੜਾ ਮੋਟਾ ਰਿਐਕਟ ਕਰਦਾ, ਬੋਲਦਾ, ਫਿਰ ਨਾਲ ਦੀ ਨਾਲ ਚੱਲ ਪੈਂਦਾ, ਦੇਖੋ ਜੀ ਪੱਤਰਕਾਰਾਂ ਦੀ ਆਜ਼ਾਦੀ ਤੇ ਹਮਲਾ ਹੋ ਗਿਆ ਜੀ, ਇਹ ਐਂ ਹੋ ਗਿਆ ਜੀ, ਇਹ ਬਰਦਾਸ਼ਤ ਨਹੀਂ ਕਰਾਂਗੇ ਜੀ। ਕਿਹੜੇ ਪੱਤਰਕਾਰ ਯਾਰ ਥੱਪੜ ਝਾੜਨੇ।
ਨਹੀਂ, ਗੱਲ ਤਾਂ ਇਹ ਵੀ ਹੈ ਨਾ, ਢਾਈ ਸੌ ਦੇ ਮੈਕ ਜਿਹੜਾ ਤੁਸੀਂ ਕਹਿੰਦੇ ਹੋ, ਇਹਨੂੰ ਭੂਕਣਾ ਕਹਿੰਦੇ ਹੋ, ਇਹਦੇ ਤੇ ਤੁਸੀਂ ਬੋਲਦੇ ਰਹੇ ਹੋ ਪਹਿਲਾਂ, ਉਹੀ ਪੱਤਰਕਾਰਾਂ ਨੂੰ interview ਜਾਂਦੀਆਂ ਸੀਗੀਆਂ ਪਹਿਲਾਂ।
ਮੈਂ ਅੱਜ ਤੂੰ ਵੀ ਮੇਰੇ ਕੋਲ ਆਇਆ, ਮੈਂ ਤਾਂ ਅੱਜ ਵੀ ਇੱਥੇ ਬੋਲੀ ਜਾਂਦਾ। ਮੈਂ ਕਦੋਂ ਕਹਿੰਦਾ ਮੈਂ ਬੋਲਦਾ ਨਹੀਂ? ਮੈਂ ਕਹਿੰਦਾ ਯਾਰ ਤੁਸੀਂ ਏਜੰਡਾ ਨਾ ਚਲਾਓ, ਸਾਜ਼ਿਸ਼ਾਂ ਨਾ ਬਣੋ, ਕਿਸੇ ਤੋਂ ਕੋਈ ਹੱਡ ਲੈ ਕੇ ਮੋਟਾ, ਕਿਸੇ ਤੋਂ ਰੁਪਈਏ ਲੈ ਕੇ ਤੁਸੀਂ ਕਿਸੇ ਖਿਲਾਫ ਏਜੰਡਾ ਚਲਾਉਂਦੇ ਹੋ, ਜਾਂ ਕਿਸੇ ਖਾਸ ਵਿਚਾਰਧਾਰਾ ਨਾਲ ਜੁੜੇ ਹੋਣ ਕਰਕੇ ਤੁਸੀਂ ਕਿਸੇ ਬੰਦੇ ਦੇ ਖਿਲਾਫ ਏਜੰਡਾ ਚਲਾਉਂਦੇ ਹੋ। ਕਿਹੜੀ ਧਿਰ? ਉਹ ਧਿਰ ਦਾ ਚੇਲਾ ਜਿਹੜੀ ਧਿਰ ਕਹਿੰਦੀ ਸੀਗੀ ਦਿੱਲੀ ਦੇ ਵਿੱਚ ਕਿ ਲਾਲ ਕਿਲੇ ਜਾਣ ਵਾਲੇ ਸਰਦਾਰ ਨਹੀਂ ਗਦਾਰ ਨੇ, deep sidhu ਗਦਾਰ ਆ, lakha sidhana ਗਦਾਰ ਹੈ, ਸਾਨੂੰ ਸਰਟੀਫਿਕੇਟ ਦੇਣ ਵਾਲੇ ਗਦਾਰੀ ਦੇ, ਸਰਦਾਰਾਂ ਨੂੰ ਸਰਟੀਫਿਕੇਟ ਦੇਣ ਵਾਲੇ ਗਦਾਰੀ ਦੇ। ਉਹ ਧਿਰ ਜਿਹੜੀ ਨਾ ਕਦੇ ਪੰਜਾਬ ਪੱਖੀ ਰਹੀ ਹੈ ਤੇ ਨਾ ਕਦੇ ਸਿੱਖਾਂ ਦਾ ਮਤਲਬ ਹੀ ਨਹੀਂ ਪੱਖ 'ਚ ਕਦੇ ਬੋਲੇ ਹੋਣ। ਸਿੱਖਾਂ ਦੀ ਨਸਲਕੁਸ਼ੀ ਹੋਈ, ਸਿੱਖਾਂ ਨੂੰ ਮਾਰਿਆ ਗਿਆ, ਤਖਤ ਢਾਏ ਗਏ, ਅੱਗਾਂ ਲਾਈਆਂ ਗਈਆਂ, ਪੰਦਰਾਂ ਵੀਹ ਸਾਲ ਸਿੱਖੀ ਦਾ ਘਾਣ ਹੋਇਆ, ਜਵਾਕ ਤੱਕ ਮਾਰਤੇ, ਬੀਬੀਆਂ ਤੱਕ ਮਾਰਤੀਆਂ, ਬਲਾਤਕਾਰ ਹੋਏ। ਉਦੋਂ ਵੀ ਸਟੇਟ ਦਾ ਹੱਥ ਠੋਕਾ ਬਣ ਕੇ ਉਹ ਧਿਰਾਂ ਉੱਧਰ ਭੁਗਤੀਆਂ ਰਹੀਆਂ ਨੇ, ਅੱਜ ਵੀ ਧਿਰਾਂ ਉੱਥੇ ਖੜੀਆਂ ਨੇ। ਉਦੋਂ ਵੀ ਕਿਤੇ ਜਦੋਂ ਦਰਬਾਰ ਸਾਹਿਬ ਤੇ ਹਮਲੇ ਹੋਏ ਸੈਲੀਬ੍ਰੇਟ ਕਰਦੀਆਂ ਰਹੀਆਂ ਨੇ ਉਹਨਾਂ ਗੱਲਾਂ ਨੂੰ, ਮੁਖਬਰੀਆਂ ਕਰਕੇ, ਟੋਟੀਆਂ ਕਰਕੇ, ਸਰਕਾਰ ਦੇ ਹੱਥ ਠੋਕਾ ਬਣ ਕੇ, ਇੰਦਰਾ ਗਾਂਧੀ ਵਰਗੀਆਂ ਨਾਲ ਯਾਰੀ ਪਾ ਕੇ ਕਿਵੇਂ ਪੰਜਾਬ ਦੇ ਮੁੰਡੇ ਮਰਵਾਏ ਨੇ, ਉਹ ਕੋਈ ਭੁੱਲਿਆ ਨਹੀਂ ਕਿਸੇ ਤੋਂ, ਸਾਰੇ ਜਾਣਦੇ ਨੇ। ਤੇ ਉਹਨਾਂ ਦੇ ਚੇਲੇ ਨੇ ਜਿਹੜੀ ਉਹ ਧਿਰ ਇੱਥੇ ਲਗਾਤਾਰ ਸਿੱਖਾਂ ਦੇ ਖਿਲਾਫ ਆ ਜਾਂ ਪੰਜਾਬ ਦੇ ਖਿਲਾਫ ਆ। ਕਿਹੜੇ ਪੰਜਾਬ ਦੇ ਮੁੱਦੇ ਤੇ ਉਹ ਧਿਰਾਂ ਲੜੀਆਂ ਨੇ? ਪਾਣੀ ਦੇ ਮੁੱਦੇ ਤੇ ਕਦੇ ਲੜੀਆਂ ਨੇ? ਰਾਜਧਾਨੀ ਦੇ ਮੁੱਦੇ ਤੇ, ਪੰਜਾਬੀ ਬੋਲਦੇ ਇਲਾਕਿਆਂ ਦੇ ਡੈਮਾਂ ਦੇ ਮੁੱਦਿਆਂ ਤੇ? ਕਿਹੜੇ ਜਿਹੜੇ ਅਸਲ ਮੁੱਦੇ ਨੇ ਪੰਜਾਬ ਦੇ, ਪੰਜਾਬੀ ਦੀ ਬੋਲੀ ਦਾ ਮੁੱਦਾ, ਜਿਹੜੇ ਮੁੱਦੇ ਪੰਜਾਬ ਦੇ ਅਸਲ ਮੁੱਦੇ ਨੇ, ਪੰਜਾਬ ਦੀ ਹੋਂਦ ਦੇ ਮੁੱਦੇ ਨੇ, ਦੱਸੋ ਮੈਨੂੰ ਉਹ ਧਿਰ ਕਿੱਥੇ ਆ ਕੇ ਖੜੀ ਹੈ ਤੇ ਲੜੀ ਹੈ? ਹਮੇਸ਼ਾ ਜਿਹੜਾ ਬੰਦਾ ਉਹਦੇ ਉਹਦੇ ਉਹ ਲੜਦਾ, ਉਹਨਾਂ ਗੱਲਾਂ ਦੀ ਖਾਤਰ ਸੰਘਰਸ਼ ਕਰਦਾ, ਉਹ ਇਹ ਆਪਦੇ ਉਹਦੇ ਚੇਲੇ ਬਾਲ ਕੇ ਖੜੇ ਕਰਕੇ ਤੇ ਉਹਨਾਂ ਨੂੰ ਉਹਨਾਂ ਦੇ ਖਿਲਾਫ ਇੱਕ ਏਜੰਡਾ ਚਲਾ ਚਲਾ ਦਿੰਦੇ ਨੇ। ਸੋ ਇਹ ਇਹ ਜਿਹੜਾ ਏਜੰਡਾ ਚਲਾਇਆ ਜਾ ਰਿਹਾ, ਦੇਖੋ ਨਾ ਤੁਸੀਂ ਦੇਖੋ ਇਹ ਕੌਣ ਲੋਕ ਨੇ।
ਉਹ ਤਾਂ ਕਹਿੰਦੇ ਅਸੀਂ ਨਿਰਪੱਖ ਹੈ, ਕੋਈ ਏਜੰਡਾ ਨਹੀਂ ਚਲਾਉਂਦੇ, ਲੋਕਾਂ ਦੇ ਮੁੱਦੇ ਚੱਕਦੇ ਆ।
deep sidhu ਗਦਾਰ ਹੈ, ਮੈਂ ਇਸ ਗੱਲ ਨੂੰ ਸਾਬਤ ਕਰ ਦਊਂਗਾ। ਇਹ ਗੱਲ ਕਿਹਨੇ ਕਹੀ ਸੀ? ਮੇਰੇ ਕੋਲ ਸਬੂਤ ਪਏ ਨੇ ਕਿ deep sidhu ਲਾਲ ਕਿਲੇ ਦੇ ਵਿੱਚ ਰਾਤ ਨੂੰ ਹੀ ਪਹੁੰਚ ਗਿਆ ਸੀਗਾ ਬੀਜੇਪੀ ਨਾਲ ਰਲ ਕੇ, ਏਜੰਸੀਆਂ ਨਾਲ ਰਲ ਕੇ। ਇਹ ਗੱਲ ਕਿਹਨੇ ਕਹੀ ਸੀ?
ਇਸੇ ਦਲਾਲ ਪੱਤਰਕਾਰਾਂ ਨੇ। ਅੱਜ ਚੱਕ ਕੇ ਇਹਨਾਂ ਨੇ ਫੇਸਬੁੱਕ ਦੇ ਉੱਤੇ, ਇਹਨਾਂ ਨੇ ਪੇਜਾਂ ਦੇ ਉੱਤੇ ਚੱਕ ਕੇ ਪੜ੍ਹ ਲਓ। ਇਹ ਏਜੰਡਾ ਨਹੀਂ ਤੇ ਹੋਰ ਕੀ ਹੈ? ਅੰਮ੍ਰਿਤਪਾਲ ਆਇਆ, ਅੰਮ੍ਰਿਤਪਾਲ ਦੇ ਖਿਲਾਫ ਲਗਾਤਾਰ ਇੱਕ ਨਹੀਂ, ਦੋ ਨਹੀਂ, ਦਸ ਨਹੀਂ, ਵੀਹ ਨਹੀਂ, ਘੱਟੋ ਘੱਟ ਪੰਜਾਹ ਸੱਠ interview ਆਂ ਇਹੋ ਜਿਹੀਆਂ ਹੋਣਗੀਆਂ ਲਗਾਤਾਰ ਜਿਹੜਾ ਖਿਲਾਫ ਅੰਮ੍ਰਿਤਪਾਲ ਦੇ ਏਜੰਡਾ ਚਲਾਇਆ ਗਿਆ ਇਹਨਾਂ ਇਹਨਾਂ ਬੰਦਿਆਂ ਦੀਆਂ, ਜਿਹੜੇ ਕਹਿੰਦੇ ਅਸੀਂ ਨਿਰਪੱਖ ਹੈ, ਅਸੀਂ ਬੇਬਾਕ ਹੈ, ਅਸੀਂ ਨਿੱਡਰ ਹਾਂ। ਇੱਥੇ ਭਈਆਂ ਦਾ ਮਸਲਾ ਉੱਠਦਾ, ਇੱਥੇ ਮਹਾਰਾਜ ਪਿੰਡ ਸੂਏ ਤੇ ਭਈਏ ਬੈਠੇ ਆ, ਸੂਏ 'ਚ ਗੰਦ ਪਾਉਂਦੇ ਆ, ਪਿੰਡ ਪਿੰਡ ਦਾ ਹੀ ਬੰਦਾ ਕੋਠਿਆਂ ਦਾ ਆ ਕੇ ਗੱਲ ਕਹਿੰਦਾ ਕਿ ਤੁਸੀਂ ਆਹ ਗੰਦ ਨਾ ਪਾਓ। ਉਹ ਭਈਏ ਰਾਤ ਨੂੰ ਉਹਦੇ ਘਰੇ ਵੜ ਜਾਂਦੇ ਦਾਅ ਲੈ ਕੇ। ਸਾਨੂੰ ਸੁਨੇਹਾ ਆਉਂਦਾ, ਅਸੀਂ ਜਾਂਦੇ ਹਾਂ, ਇੱਥੋਂ ਭਈਆਂ ਨੂੰ ਉੱਥੋਂ ਉਠਾਇਆ ਜਾਂਦਾ। ਨਾਲ ਦੀ ਨਾਲ ਇਹ ਆ ਦਲਾਲ ਪੱਤਰਕਾਰ, ਇੱਕ ਬਠਿੰਡੇ ਦਾ ਆਰ ਐਸ ਐਸ ਦਾ ਬੰਦਾ ਜਿਹਨੇ ਆਪਦੀ ਕੰਧ ਦੇ ਉੱਤੇ ਬਾਹਰ ਘਰ ਦੇ ਲਿਖ ਲਿਆ ਸੀ khalistan ਜਿੰਦਾਬਾਦ ਦੇ ਨਾਅਰੇ ਲਿਖ ਕੇ, ਤੇ ਪੁਲਿਸ ਕੋਲ ਸ਼ਿਕਾਇਤ ਦਿੱਤੀ ਸੀ ਮੈਨੂੰ khalistan ਦੇ ਨਾਅਰੇ ਲਿਖੇ ਗਏ, ਮੈਨੂੰ ਸਿਕਿਉਰਿਟੀ ਲੋੜ ਹੈ। ਤੇ ਪੁਲਿਸ ਨੇ ਪੜਤਾਲ ਕੀਤੀ, ਉਹਨੇ ਲਿਖਾਏ ਆਪ ਹੀ ਸੀ। ਛਿਤਰੌਲ ਫੇਰ ਕੇ ਪੁਲਿਸ ਨੇ ਉਹ ਬੰਦੇ ਦੇ ਪਰਚਾ ਵੀ ਦਿੱਤਾ ਬਠਿੰਡੇ ਦੇ ਵਿੱਚ। ਨਾਲ ਦੀ ਨਾਲ ਇਹ ਬੰਦਾ ਉਸ ਬੰਦੇ ਕੋਲ ਜਾਂਦਾ ਤੇ ਮੇਰੇ ਖਿਲਾਫ interview ਕਰਦਾ, ਭਈਆਂ ਦੇ ਹੱਕ 'ਚ ਕਰਦਾ। ਮੈਂ ਮੁਹਿੰਮ ਚਲਾਉਣਾ ਵੀ ਰੁਜ਼ਗਾਰ ਕੰਮ ਆਪਣੇ ਬੰਦਿਆਂ ਨੂੰ ਦਿਓ, ਪੰਜਾਬ ਬਚਾਓ, ਭਈਏ ਭਜਾਓ, ਰੁਜ਼ਗਾਰ ਆਪਣੇ ਕਾਮਿਆਂ ਨੂੰ ਦਿਓ, ਆਪਣੇ ਮਜ਼ਦੂਰਾਂ ਨੂੰ ਦਿਓ। ਨਾ ਇਹ ਬੰਦਾ ਇੱਕ ਨਹੀਂ, ਦੋ ਨਹੀਂ, ਦਸ interview ਆਂ ਮੇਰੇ ਖਿਲਾਫ ਕਰਦਾ ਜਾ ਕੇ
ਬਈਆਂ ਦੀਆਂ।
ਭਈਆਂ ਦੇ ਹੱਕ 'ਚ। ਪਿੰਡਾਂ ਦੇ ਵਿੱਚ ਪੰਜ ਪੰਜ ਚਾਰ ਚਾਰ ਬੰਦੇ ਸੱਥਾਂ 'ਚ ਬਿਠਾ ਕੇ ਉਹਨਾਂ ਕੋਲੋਂ ਪੁੱਛਦਾ ਵੀ ਤੁਸੀਂ ਦੱਸੋ ਜੀ ਭਈਏ ਭਜਾਉਣੇ ਚਾਹੀਦੇ, ਲੱਖਾ ਭਈਆਂ ਦੇ ਖਿਲਾਫ ਹੈ, ਲੱਖਾ ਐਂ ਕਰਦਾ, ਲੱਖਾ ਐਂ ਕਰਦਾ। ਇਹ ਏਜੰਡਾ ਨਹੀਂ ਤੇ ਹੋਰ ਕੀ ਹੈ?
ਤੇ ਲੱਖਾ ਬੋਲਿਆ ਹੁਣ ਕਿਉਂ?
ਮੈਂ ਉਹਨੂੰ ਨਹੀਂ, ਮੈਂ ਬੋਲਿਆ, ਮੈਂ ਪਹਿਲਾਂ ਵੀ ਗੱਲ ਕਹੀ ਆ, ਮੈਂ ਹੁਣ ਵੀ ਨਹੀਂ ਉਵੇਂ ਬੋਲਿਆ।
ਪਹਿਲਾਂ ਬੋਲਦਾ ਲੱਖਾ। ਹੂੰ
ਹੁਣ ਇੱਕ ਮੰਨ ਲਓ ਜਗਮੀਤ ਤੂੰ ਆ, ਤੁਸੀਂ ਇਕੱਠੇ ਰਹਿੰਦੇ ਹੋ, ਮੇਰਾ ਤੇਰੇ ਨਾਲ ਕੋਈ ਮਤਲਬ ਕਿ ਆਪਾਂ ਗੱਲਾਂ ਖੁੱਲ੍ਹੀਆਂ ਵੀ ਕਰ ਲੈਂਦੇ ਆ। ਮੈਂ ਤੈਨੂੰ ਸੁਨੇਹਾ ਲਾਵਾਂ ਵੀ ਯਾਰ ਐਂ ਕਰਕੇ ਤੁਸੀਂ ਏਜੰਡਾ ਨਾ ਚਲਾਓ, ਉਹ ਵੀ ਤੇਰਾ ਮਿੱਤਰ ਹੈ, ਇਹ ਸਾਜ਼ਿਸ਼ਾਂ ਠੀਕ ਨਹੀਂ, ਜਾਂ ਤੁਸੀਂ ਸਾਬਤ ਕਰ ਦਿਓ।
ਹੂੰ
ਮੈਂ ਅੱਜ ਵੀ ਇੱਕ ਠੋਕ ਕੇ ਕਹਿਣਾ, ਕੋਈ ਮਾਈ ਦਾ ਲਾਲ ਆ ਕੇ ਸਾਬਤ ਕਰ ਦੇ ਵੀ ਲੱਖੇ ਨੇ ਪੰਜਾਬ ਦਾ ਮਾੜਾ ਕੀਤਾ, ਲੱਖੇ ਨੇ ਪੰਜਾਬ ਦਾ ਕੁਛ ਖਾਧਾ, ਲੱਖੇ ਨੇ ਪੰਜਾਬ ਦਾ ਦੱਬਿਆ, ਲੱਖੇ ਨੇ ਪੰਜਾਬ ਨਾਲ ਗੱਦਾਰੀ ਕੀਤੀ ਹੈ। ਨਾ ਮੈਂ ਸਰਕਾਰ ਆ, ਨਾ ਮੈਂ ਕੋਈ ਪਾਵਰ 'ਚ ਆ, ਨਾ ਮੈਂ ਪ੍ਰਸ਼ਾਸਨ ਹੈ। ਮੈਂ ਤਾਂ ਯਾਰ ਬਿਨਾਂ ਪਾਵਰਾਂ ਤਾਂ ਤੁਹਾਨੂੰ ਲੱਖਾ ਦਾ ਕਦੇ ਬੋਲੀ ਖਾਤਰ, ਕਦੇ ਪਾਣੀ ਖਾਤਰ, ਕਦੇ ਕਿਸਾਨਾਂ ਲਈ ਧਰਨਿਆਂ ਮੋਰਚਿਆਂ 'ਚ ਦਿੱਲੀ, ਕਦੇ ਇੱਥੇ, ਕਦੇ ਮਜ਼ਦੂਰਾਂ ਲਈ ਲੜ ਰਿਹਾ ਲੱਖਾ ਤਾਂ। ਤੁਸੀਂ ਉਸ ਬੰਦੇ ਦੇ ਖਿਲਾਫ ਹੀ ਏਜੰਡਾ ਚਲਾ ਰਹੇ ਹੋ ਲਗਾਤਾਰ।
ਹੂੰ
ਫਿਰ ਅੱਛਾ ਮੈਂ ਹੁਣ ਤੂੰ ਦੱਸ ਵੀ ਮੈਂ ਇੱਕ ਬੰਦੇ ਨੂੰ, ਤੈਨੂੰ ਮੰਨ ਲਾ ਸੱਜਣਤਾਈ ਮਿੱਤਰਤਾਈ ਜੇ ਮੈਂ ਕਹਾਂ ਵੀ ਰਣਜੀਤ ਇਹ ਉਹਨੂੰ ਸਮਝਾ, ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ। ਮੈਂ ਇੱਕ ਵਾਰੀ ਨਹੀਂ, ਮੈਂ ਕਈ ਵਾਰੀ ਕਹੀਆਂ ਗੱਲਾਂ। ਹੁਣ ਤੂੰ ਮੇਰੀ ਰਿਕਾਰਡਿੰਗ ਕਰਕੇ ਚਲਾਵੇਂ, ਤੈਨੂੰ ਫਿਰ ਮੈਂ ਕੋਈ ਮਰਦ ਮੰਨੂਗਾ, ਕੋਈ ਮਰਦ ਦਾ ਬੱਚਾ ਮੰਨੂਗਾ?
ਸੁਨੇਹੇ ਦੀ ਗੱਲ ਹੈ, ਜਿਵੇਂ ਕਹਿੰਦੇ ਸੁਨੇਹਾ ਪਿਆਰ ਨਾਲ ਲੱਗ ਸਕਦਾ ਸੀਗਾ, ਬੁਲਾ ਕੇ ਕਹਿ ਸਕਦੇ ਸੀ ਤੁਸੀਂ ਉਹ ਭੈੜੀ ਕਰੂੰਗਾ, ਜਿਵੇਂ ਪੱਤਰਕਾਰ ਦੀ ਗੱਲ ਕੀਤੀ ਗਈ, ਸਾਥੀ ਸਾਡਾ ਸਾਥੀ ਪੱਤਰਕਾਰ, ਉਹਦੀ ਉਦਾਹਰਨ ਨਾਲ ਦਿੱਤੀ ਗਈ ਵੀ ਅਸੀਂ ਉਹ ਨਾਲ ਭੈੜੀ ਕਰਾਂਗੇ।
ਨਹੀਂ, ਤੁਸੀਂ ਓਨੀ ਗੱਲ ਕਿਉਂ ਚਲਾਉਂਦੇ ਹੋ ਫਿਰ?
ਹੂੰ
ਫਿਰ ਹਿੰਮਤ ਦਾ ਤਾਂ ਵੀਹ ਬਾਈ ਮਿੰਟ ਗੱਲ ਹੋਈ ਹੈ, ਚਲਾਓ ਵੀਹ ਬਾਈ ਮਿੰਟ ਉਸ ਬੰਦੇ ਨਾਲ ਮੇਰੀ ਗੱਲ ਹੁੰਦੀ ਆ।
ਐਡਿਟ ਕੀਤੀ ਹੈ ਗੱਲਬਾਤ ਉਹ?
ਨਹੀਂ, ਐਡਿਟ ਨਹੀਂ ਕੀਤੀ ਗੱਲ, ਉਵੇਂ ਜਿਉਂਦੀ ਤਿਉਂ, ਉਹ ਨਹੀਂ ਮੈਂ ਮੁੱਕਰਦਾ, ਪਰ ਵੀਹ ਬਾਈ ਮਿੰਟ ਦੇ ਵਿੱਚ ਮੇਰੀ ਗੱਲ ਕੀ ਹੁੰਦੀ ਉਹ ਵੀ ਦੱਸੋ ਲੋਕਾਂ ਨੂੰ।
ਹੂੰ
ਹੁਣ ਮੈਂ ਉਹੀ ਗੱਲ ਆਈ ਨਾ, ਮੈਂ ਤੈਨੂੰ ਸੱਜਣਤਾਈ ਚ ਕਹਾਂ ਯਾਰ ਨਹੀਂ ਤੂੰ ਤੂੰ ਇਹ ਗੱਲ ਠੀਕ ਨਹੀਂ ਹੈਗੀ, ਤੂੰ ਉਹਨੂੰ ਸਮਝਾ ਵੀ ਤੂੰ, ਮੈਂ ਤੁਹਾਡਾ ਮਾੜਾ ਹੀ ਕੀਤਾ। ਪਰ ਹੁਣ ਮੈਨੂੰ ਸਮਝ ਲੱਗਦੀ ਹੈ ਵੀ ਅਸਲ ਉਹ ਧਿਰ ਪਿੱਛੇ ਖੜੀ ਹੈ ਜਿਹੜੀ ਧਿਰ ਕਦੇ ਕੋਈ ਬੰਦਾ ਜਦੋਂ ਮਾੜੀ ਮੋਟੀ ਸਿੱਖੀ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਉਹ ਬਰਦਾਸ਼ਤ ਨਹੀਂ ਕਰਦੇ। ਲਗਾਤਾਰ ਤੁਸੀਂ ਹੋਰ ਦੇਖੋ, ਲਗਾਤਾਰ ਵੋਟਾਂ ਦੇ ਵਿੱਚ ਮੇਰੇ ਖਿਲਾਫ ਇਸ ਇਨਸਾਨ ਦੇ ਚੈਨਲ ਦੇ ਉੱਤੇ ਵੀਹ interview ਆਂ ਪਈਆਂ ਹੋਣਗੀਆਂ।
ਹੂੰ
ਪਿੰਡਾਂ 'ਚ ਪੇੜ ਦਸ ਬੰਦੇ ਸੱਥ 'ਚ ਬਿਠਾਏ ਅਕਾਲੀ ਦਲ ਦੇ, ਉਹਨਾਂ ਤੋਂ ਬੁਲਾਇਆ ਮੇਰੇ ਖਿਲਾਫ।
ਸੱਦਾ ਦਿੱਤਾ ਸੀ, ਤੁਸੀਂ ਕਿਹਾ ਸੀ ਮੇਰੀ ਕਵਰੇਜ ਵੀ, ਕਿਹਾ ਆਖਿਆ ਸੀ, ਕਿਸ ਨੇ ਦਿੱਤਾ ਕੋਈ ਇਹਨਾਂ ਨੂੰ?
ਲੱਖਾ ਲਟੇਰਾ। ਨਹੀਂ, ਮੈਂ ਨਹੀਂ ਸੱਦ ਕੇ ਕਿਸੇ ਨੂੰ ਕਹਿੰਦਾ ਹੁੰਦਾ ਵੀ ਮੇਰੇ ਕੋਲੇ ਆ ਕੇ ਮੇਰੀ ਕਵਰੇਜ ਕਰ ਦਿਓ, ਮੈਂ ਨਹੀਂ ਕਦੇ ਕਿਹਾ ਗਿਆ, ਨਾ ਮੈਂ ਕਹਾਂ।
ਹੂੰ
ਤੁਸੀਂ ਦਸ ਬੰਦੇ ਬਿਠਾ ਕੇ ਉੱਥੇ ਕਹਾਉਣੇ ਆ ਜਾ ਕੇ ਵੀ ਲੱਖਾ ਡਾਕੂ ਆ, ਲੱਖਾ ਗੈਂਗਸਟਰ ਆ, ਲੱਖਾ ਬਦਮਾਸ਼ ਆ। ਇੱਕ ਮੋਟਾ ਚੱਕ ਲਿਆ ਦਰਦਾ, ਹੁਣ ਬਾਬਾ ਬਣਿਆ ਹੋਇਆ ਅੱਜ ਕੱਲ੍ਹ, ਉਹ ਉਹ ਸਾਡੀ ਦੁਨੀਆ, ਹੁਣ ਲੋਕ ਉਹਦੇ ਘਰੇ ਇਕੱਠ ਕਰਨ ਲੱਗ ਗਏ ਵੀ ਇਹਦੇ ਮੂੰਹੋਂ ਕੱਢੀ ਗੱਲ ਪੂਰੀ ਹੁੰਦੀ ਹੈ। ਆਹ ਤਾਂ ਸਾਡੇ ਲੋਕਾਂ ਦਾ ਹਾਲ ਆ। ਉਹ ਬੰਦੇ ਤੋਂ ਲਗਾਤਾਰ ਮੇਰੇ ਖਿਲਾਫ interview ਆਂ ਦੇ ਵਿੱਚ ਬੁਲਵਾਉਣਾ, ਆਮ ਲੋਕਾਂ ਤੋਂ ਮੇਰੇ ਖਿਲਾਫ ਵੋਟਾਂ ਦੇ ਵਿੱਚ ਪੂਰਾ ਇੱਕ ਡੇਢ ਮਹੀਨਾ ਮੇਰੇ ਖਿਲਾਫ ਏਜੰਡਾ ਚਲਾਉਣਾ। ਤੁਸੀਂ ਦੱਸੋ ਨਾ, ਮੈਂ ਵਾਰ-ਵਾਰ ਕਹਿਣਾ, ਜੇ ਤੁਹਾਡੇ 'ਚ ਹਿੰਮਤ ਹੈ, ਜੇ ਵਾਕਈ ਇੱਕ ਪਿਓ ਦੇ ਆ, ਤਾਂ ਮੇਰੇ ਅੱਖਾਂ 'ਚ ਅੱਖਾਂ ਪਾ ਕੇ ਮੇਰੇ ਸਾਹਮਣੇ ਆ ਕੇ ਗੱਲ ਕਰਕੇ ਦੇਖੋ। ਤੁਸੀਂ ਮੈਨੂੰ ਸਾਬਤ ਕਰ ਦਿਓ ਵੀ ਲੱਖਾ ਸਿਆਂ ਤੂੰ ਇੱਥੇ ਪੰਜਾਬ ਦਾ ਗਲਤ ਕੀਤਾ, ਤੂੰ ਪੰਜਾਬ ਨਾਲ ਧੋਖਾ ਕੀਤਾ, ਤੂੰ ਪੰਜਾਬ ਦੇ ਲੋਕਾਂ ਨੂੰ ਬਰਬਾਦ ਕਰੇਗਾ, ਤੂੰ ਪੰਜਾਬ ਨੂੰ ਮਰਵਾਏਗਾ। ਦੱਸੋ ਤੁਸੀਂ ਚਾਰ ਪੱਤਰਕਾਰ ਬੈਠੇ ਆ, sukhbir badal ਦੀ interview ਹੁੰਦੀ ਹੈ, ਤੁਹਾਡੀ ਜੁਰਤ ਨਹੀਂ ਪਈ ਵੀ ਤੁਸੀਂ sukhbir badal ਨੂੰ ਬਹਿਬਲ ਕਲਾਂ ਗੋਲੀ ਕਾਂਡ ਬਾਰੇ ਪੁੱਛ ਲਓ, ਬੇਅਦਬੀ ਦੇ ਆ ਜੋ ਹੋਈਆਂ ਬੇਅਦਬੀਆਂ ਉਹਦੇ ਬਾਰੇ ਪੁੱਛ ਲਓ, ਉਹਦੇ ਇਨਸਾਫ ਬਾਰੇ ਪੁੱਛ ਲਓ, ਕਾਲੇ ਕਾਨੂੰਨ ਆਏ ਸਾਰਾ ਬਾਦਲਾਂ ਟੱਬਰ ਕਾਨੂੰਨ ਦੇ ਹੱਕ 'ਚ ਭੁਗਤਿਆ, ਤੁਸੀਂ ਉਹਦੇ ਬਾਰੇ ਪੁੱਛ ਲਓ। ਤੁਹਾਡੀ ਜੁਰਤ ਨਹੀਂ ਪਈ, ਤੁਹਾਡੀ ਜੁਰਤ ਨਹੀਂ ਪਈ। ਇਸੇ ਵੱਡੇ ਸੋ ਕਾਲਡ ਜਿਹੜਾ ਅਖੌਤੀ ਪੱਤਰਕਾਰ ਆਪਣੇ ਆਪ ਨੂੰ ਕਹਾਉਂਦੇ ਆ, ਤੁਹਾਡੇ ਗੁਆਂਢ ਦੇ ਵਿੱਚ ਇੱਕ ਗੂੰਗੀ ਬੋਲੀ ਬੱਚੀ ਨਾਲ ਇੱਕ ਬਲਾਤਕਾਰ ਕਰਦਾ ਬੰਦਾ, ਤੁਸੀਂ ਉਹਦੀ ਖਬਰ ਕਿਉਂ ਨਹੀਂ ਚਲਾਈ? ਕਿਉਂਕਿ ਉਹ ਉਸ ਧਿਰ ਦਾ ਨੁਮਾਇੰਦਾ ਸੀ ਜਿਹੜੀ ਧਿਰ ਦੇ ਚੇਲੇ ਆ। ਆਹ ਤੁਹਾਡਾ ਮੋਲਕ ਹੈ ਇੱਥੋਂ ਜੈਤੋ ਵਾਲਾ ਐਮ ਐਲ ਏ, ਸ਼ਰੇਆਮ ਦਾ ਕਬਜ਼ੇ ਕੀਤੇ ਆ ਉਹਨੇ, ਆਪਣੇ ਯੂਨੀਅਨਾਂ 'ਚ ਆਏ ਕਬਜ਼ੇ ਕਰਾਏ, ਸੈਟਿੰਗਾਂ ਦੇ ਕਬਜ਼ੇ ਕਰਾਤੇ ਬੰਦਿਆਂ ਤੋਂ, ਹੋਰ ਬਹੁਤ ਕੁਛ ਕਰਿਆ ਉਹਨੇ, ਕਦੇ ਉਹਦੀ ਖਬਰ ਨਹੀਂ ਚਲਾਤੀ। ਅਸੀਂ ਤਾਂ ਬੇਬਾਕ ਹਾਂ ਜੀ, ਅਸੀਂ ਨਿਰਪੱਖ ਹਾਂ ਜੀ। ਤੁਸੀਂ ਲੈ ਕੇ ਚਾਰ ਛਿੱਲੜ ਕਿਸੇ ਤੋਂ, ਚੱਟ ਕੇ ਕਿਸੇ ਦੀਆਂ ਜੁੱਤੀਆਂ, ਤੇ ਤੁਸੀਂ ਕਿਸੇ ਖਿਲਾਫ ਏਜੰਡਾ ਚਲਾਓਗੇ। ਇੱਥੇ ਪ੍ਰੋ ਪੰਜਾਬ ਟੀਵੀ ਦੇ ਖਿਲਾਫ raja warring ਸ਼ਰੇਆਮ ਬੋਲਿਆ ਕਿ ਨਹੀਂ ਬੋਲਿਆ ਵੀ ਆ ਜਾ ਤੇਰਾ ਪ੍ਰੋ ਪੰਜਾਬ ਲੈ ਕੇ ਆ ਜਾ, ਕੋਈ ਗੱਲ ਨਹੀਂ, ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਦੇਖਾਂਗੇ। ਉਹਨੂੰ ਹੁਣ ਧਮਕੀ ਮੰਨੋ ਕੀ ਮੰਨੋਗੇ?
ਤਾਂ ਇਹ ਇਹ ਜਿਹੜੀਆਂ ਗੱਲਾਂ ਕਰਨੀਆਂ ਨਾ ਤੁਸੀਂ, ਮੈਂ ਕਹਿੰਦਾ ਤੁਸੀਂ ਲੱਖ ਮੇਰੇ ਬਾਰੇ ਚਲਾਓ ਯਾਰ, ਮੇਰੀ ਜ਼ਿੰਦਗੀ ਬਾਰੇ ਜੋ ਮੈਂ ਕਹਿੰਦਾ, ਤੁਸੀਂ ਪੱਤਰਕਾਰ ਹੋ, ਤੁਸੀਂ ਮੇਰੇ ਕੋਲ ਜੋ ਮਰਜ਼ੀ ਸਵਾਲ ਪੁੱਛੋ, ਮੇਰੇ ਪਿਛੋਕੜ ਬਾਰੇ ਪੁੱਛੋ, ਮੇਰੇ ਆਉਣ ਵਾਲੇ ਕੱਲ੍ਹ ਬਾਰੇ ਪੁੱਛੋ, ਮੇਰੇ ਅੱਜ ਬਾਰੇ ਪੁੱਛੋ, ਮੇਰੀ ਜ਼ਿੰਦਗੀ ਕਿਵੇਂ ਟੱਪਦੀ ਹੈ। ਇਹ ਕਹਿੰਦੇ ਖਰਚਾ, ਉਹ ਮੈਂ ਕਹਿੰਦਾ ਮੇਰੇ ਨਾਲ ਰਹਿ ਪਓ ਤੁਸੀਂ, ਆਪਣਾ ਕੈਮਰਾ ਚੱਕੋ ਤੜਕੇ ਤੋਂ ਲੈ ਕੇ ਆਥਣ ਤੱਕ ਮੇਰੇ ਨਾਲ ਰਹੋ, ਮੈਂ ਸਾਰਾ ਖਰਚਾ ਤੁਹਾਨੂੰ ਦੇਊਂਗਾ। ਹੁਣ ਜੇ ਮੈਂ ਇੱਥੇ ਕੋਈ ਮੀਡੀਆ ਤੇ ਕੋਈ ਵੀ ਸਵਾਲ ਜਵਾਬ ਸਵਾਲ ਦਾ ਜਵਾਬ ਦਿੰਦਾ, ਇਹ ਕਹਿਣਗੇ ਲੱਖਾ ਗੱਲਾਂ ਗੋਲ ਕਰ ਗਿਆ। ਮੈਂ ਕਹਿੰਦਾ ਗੱਲਾਂ ਗੋਲ ਦੀ ਲੋੜ ਹੀ ਨਹੀਂ, ਲੋਕਾਂ ਨੂੰ ਸਾਰਾ ਸ਼ੀਸ਼ਾ ਦਿਖਾ ਦਿਓ, ਤੁਸੀਂ ਆ ਜਾਓ, ਮੇਰੇ ਨਾਲ ਰਹੋ, ਖਰਚਾ ਪੱਠਾ ਮੇਰਾ ਨਾਂ ਰੱਖੂੰ, ਤੁਹਾਨੂੰ ਸਾਰਾ ਮੇਰਾ ਇੱਕ ਇੱਕ ਪਲ ਦੀ ਖਬਰ ਆ ਜੂ ਵੀ ਇਹ ਕੀ ਕਰਦਾ, ਕਿੱਥੋਂ ਦਾ ਖਰਚਾ ਆਉਂਦਾ। ਸੋ ਐਵੇਂ ਇਹ ਫਰੌਤੀਆਂ, ਮੈਂ ਕਹਿੰਦਾ ਜਿਹੜਾ ਬੰਦਾ ਕਹਿੰਦਾ ਫਰੌਤੀ ਦੀ ਗੱਲ ਕਰਦੇ ਆ, ਜਿਹੜਾ ਬੰਦਾ ਕਹਿੰਦਾ ਲੱਖਾ ਫਰੌਤੀ ਲੈਂਦਾ, ਮੈਂ ਇੱਕ ਵੀ ਪੈਸਾ ਕਿਸੇ ਤੋਂ ਸਾਬਤ ਕਰ ਦੇਣੇ, ਜੇ ਅਸਲ ਪਿਓ ਦੇ ਹੈ, ਇੱਕ ਦੇ ਹੈ, ਤਾਂ ਮੈਂ ਲੱਤ ਥੱਲੇ ਲੰਘ ਜੂੰਗਾ ਵੀ ਲੱਖੇ ਨੇ ਕਿਸੇ ਤੋਂ ਪੰਜ ਪੈਸੇ ਫਰੌਤੀ ਵੀ ਲਈ ਹੈ।
ਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ lakha sidhana ਨੇ interview ਰਾਹੀਂ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਭਾਈ amritpal singh ਦੀ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਹੋਈ ਸੀ ਹਲਕਾ ਖਡੂਰ ਸਾਹਿਬ ਤੋਂ, ਤੇ ਭਾਈ amritpal singh ਨੂੰ ਹਾਲੇ ਤੱਕ ਵੀ ਸਹੁੰ ਨਹੀਂ ਚੁਕਾਈ ਗਈ। ਜੋ ਵੀ ਇਸ ਮਾਮਲੇ ਨੂੰ ਲੈ ਕੇ ਦੋਸਤੋ lakha sidhana ਨੇ interview ਰਾਹੀਂ ਆਪਣੇ ਵਿਚਾਰ ਰੱਖੇ। ਨਾਲ ਹੀ ਦੋਸਤੋ ਜੋ ਪੱਤਰਕਾਰ ਵੀਰਾਂ ਦੇ ਨਾਲ lakha sidhana ਦਾ ਜੋ ਰੌਲਾ ਪਿਆ ਸੀ ਉਸ ਬਾਰੇ lakha sidhana ਨੇ ਆਪਣੇ ਵਿਚਾਰ ਰੱਖੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।